ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਜਿਵੇਂ ਆਪਾਂ ਨੇ ਹੁਣ ਬਾਹਾਂ ਕਟਿੰਗ ਕਰੀਆਂ ਹਨਾ, ਵਰਕ ਹੋਈਆਂ ਹੋਈਆਂ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਇਦਾਂ ਫੋਲਡ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਮੋਢਾ ਨਾਪਦੇ ਹਾਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੇਰੀਆਂ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ, ਤਾਂ ਕਰਕੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਆਹ ਦੇਖੋ ਜੀ, ਮੋਢਾ 8 ਆ ਰਿਹਾ ਹਨਾ, ਆਪਾਂ ਨੂੰ ਚਾਹੀਦਾ 9-10। ਤੇ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਹੈ, ਅਲੱਗ ਤੋਂ ਨਾ ਐਵੇਂ ਦੋ ਜੋੜ ਪਾ ਲੈਣੇ, ਦੋ ਪੱਟੀਆਂ, ਠੀਕ ਹੈ, ਦੋਨਾਂ ਬਾਹਾਂ ਨਾਲ। ਇਹਨੂੰ ਇਦਾਂ ਫੋਲਡ ਕਰਕੇ ਰੱਖ ਲੈਣਾ। ਦੇਖੋ, ਜੇ ਤਾਂ ਹੁਣ ਆਪਾਂ ਨੇ ਇਦਾਂ ਦੋਨਾਂ ਪਾਸੇ ਜੋੜ ਪਾਉਣਾ, ਜਿਵੇਂ ਹੁਣ ਇਹਦੇ ਤੇ ਵਰਕ ਹੋਇਆ ਵਾ ਤਾਂ ਦੋਨਾਂ ਪਾਸੇ ਜੋੜ ਪੈਣਾ। ਜਿਵੇਂ ਹੁਣ ਮੰਨ ਲਓ ਇਹਦੇ ਤੇ ਵਰਕ ਨਾ ਹੋਇਆ ਹੋਵੇ ਤਾਂ ਤੁਸੀਂ ਇੱਕ ਜੋੜ ਵੀ ਪਾ ਸਕਦੇ ਆ ਇਦਾਂ, ਇਹਨੂੰ ਇਦਾਂ ਨੂੰ ਕਰਕੇ ਤੇ ਇੱਕ ਜੋੜ ਤੁਸੀਂ ਉਰੇ ਪਾ ਸਕਦੇ ਆ, ਠੀਕ ਹੈ। ਤੇ ਮੈਂ ਤੁਹਾਨੂੰ ਤਾਂ ਹੀ ਇਹ ਵੀਡੀਓ ਬਣਾਈ ਹੈ ਤੁਹਾਡੇ ਲਈ ਵੀ ਇਦਾਂ ਇਹਦੇ ਵਿੱਚ ਜੋੜ ਪੈ ਜਾਣੇ ਆ, ਠੀਕ ਹੈ। ਤੇ ਇਦਾਂ ਉਰੇ ਮੋਢਾ ਰੱਖ ਕੇ, ਉਰੇ ਮੂਹਰੀ ਰੱਖ ਕੇ ਕਾਟਾਂ ਪੈ ਜਾਣੀਆਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।